ਸਤਿ ਸ਼੍ਰੀ ਅਕਾਲ ਜੀ। ਸਾਰੇ ਪਾਸੇ ਪਾਣੀ ਹੀ ਪਾਣੀ ਹੈ, ਅੱਖਾਂ ਵਿੱਚ ਵੀ ਪਾਣੀ ਹੈ, ਲੇਕਿਨ ਜਿਹੜੀ Punjab ਦੀ ਧਰਤੀ ਹੈ, ਇਹ ਬਲੀਦਾਨਾਂ ਦੀ ਧਰਤੀ ਹੈ, ਇਹ ਪੀਰਾਂ ਫਕੀਰਾਂ ਦੀ ਧਰਤੀ ਹੈ, ਇਹ ਗੁਰੂਆਂ ਦੀ ਧਰਤੀ ਹੈ, ਇਹ ਮੁਹੱਬਤਾਂ ਦੀ ਧਰਤੀ ਹੈ, ਇਹ ਸ਼ਹੀਦਾਂ ਦੀ ਧਰਤੀ ਹੈ। ਕਿਸੇ ਟਾਈਮ ਤੇ ਪੰਜ ਆਬਾਂ Punjab ਬਹੁਤ ਵਾਰੀ ਟੁੱਟਿਆ ਤੇ ਬਹੁਤ ਵਾਰੀ ਖੜਾ ਹੋਇਆ। ਸੰਤਾਲੀ 'ਚ ਵੀ ਟੁੱਟਿਆ, ਚੁਰਾਸੀ 'ਚ ਵੀ ਟੁੱਟਿਆ, ਅਠਾਸੀ 'ਚ ਵੀ ਟੁੱਟਿਆ, ਹੁਣ ਫਿਰ ਟੁੱਟਿਆ। ਲੇਕਿਨ ਸਾਡੇ ਇੱਕ ਇਸ ਧਰਤੀ ਦੇ ਵਿੱਚ, ਇਸ ਜਗ੍ਹਾ ਦੇ ਵਿੱਚ ਇੱਕ ਖਾਸ ਕਿਸਮ ਦੀ ਤਕਦੀਰ ਹੈ, ਇੱਕ ਖਾਸ ਕਿਸਮ ਦੀ ਸਾਡੀ ਡੈਸਟਨੀ ਹੈ, ਇੱਕ ਖਾਸ ਕਿਸਮ ਦਾ ਸਾਡਾ ਜਜ਼ਬਾ ਹੈ, ਇੱਕ ਖਾਸ ਕਿਸਮ ਦਾ ਸਾਡਾ ਮਨੋਬਲ ਹੈ, ਜਿਹੜਾ ਸਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਦਾ ਹੈ। ਅਸੀਂ ਚੜ੍ਹਦੀ ਕਲਾ 'ਚ ਰਹਿਣ ਵਾਲੇ ਇਨਸਾਨ ਹੈਗੇ ਹਾਂ। Punjab ਕਿਉਂ ਕਿਸੇ ਦਾ ਮੂੰਹ ਦੇਖੇ? ਤੁਸੀਂ ਦੇਖੋ, ਇੰਨੀ ਜ਼ਿਆਦਾ ਮਦਦ Punjab ਵਾਲੇ ਇੱਕ ਦੂਜੇ ਨੂੰ ਕਰ ਰਹੇ ਨੇ। Punjab ਤੋਂ ਬਾਹਰ ਦੇ ਜਿਹੜੇ ਪੰਜਾਬੀ ਵਸਦੇ ਨੇ ਹਰ ਜਗ੍ਹਾ ਤੇ, ਮੁਲਕ ਦੇ ਔਰ ਦੁਨੀਆ ਦੇ ਹਰ ਕੋਨੇ ਵਿੱਚ, ਜਿੱਥੇ ਜਿੱਥੇ ਪੰਜਾਬੀ ਰਹਿੰਦਾ ਹੈ, ਉੱਥੋਂ ਉੱਥੋਂ ਜਿੰਨਾ ਜਿੰਨਾ ਕੁ ਹੋ ਸਕਦਾ ਹੈ ਉਨੀ ਜ਼ਿਆਦਾ ਮਦਦ ਹੋ ਰਹੀ ਹੈ ਔਰ Punjab ਦੁਬਾਰਾ ਖੜਾ ਹੋ ਜਾਏਗਾ। ਅਸੀਂ ਉਸ ਗੁਰੂਆਂ ਦੇ ਬੱਚੇ ਹਾਂ ਜਿਨ੍ਹਾਂ ਨੇ ਸਾਰੀ ਉਮਰ ਸੈਕਰੀਫਾਈਸ ਕੀਤਾ ਹੈ, ਹਮੇਸ਼ਾ ਦੂਜਿਆਂ ਨੂੰ ਦਿੱਤਾ ਹੀ ਹੈ। ਹਮੇਸ਼ਾ ਜਿੰਨੇ ਵੀ ਸ਼ਹੀਦੀਆਂ ਹੋਈਆਂ, ਉਹ ਕਿਸੇ ਹੋਰ ਲਈ ਹੋਈਆਂ। ਇਸ ਕਰਕੇ ਜਿਹੜਾ Punjab ਆ, ਇਹ ਜਿੰਨਾ ਮਰਜ਼ੀ ਇਹਦੇ ਉੱਪਰ ਕਹਿਰ ਆ ਜਾਵੇ, ਇੱਥੇ ਰਹਿਣ ਵਾਲੇ ਬੰਦਿਆਂ ਦਾ ਜਜ਼ਬਾ ਜਿਹੜਾ ਹੈ ਉਹ ਜਿੰਦਾਬਾਦ ਸੀ, ਜਿੰਦਾਬਾਦ ਹੈ ਤੇ ਜਿੰਦਾਬਾਦ ਰਹੇਗਾ, ਕਿਉਂਕਿ ਇਸ ਮਿੱਟੀ ਦੇ ਵਿੱਚ ਉਹ ਚੀਜ਼ ਆ, ਉਹ ਖੁਸ਼ਬੂ ਆ, ਉਹ ਇੱਕ ਪੋਜ਼ਿਟਿਵਿਟੀ ਆ, ਇੱਕ ਮੋਟੀਵੇਸ਼ਨ ਆ, ਜਿਹੜਾ ਤੁਹਾਨੂੰ ਫਿਰ ਖੜਾ ਕਰ ਦਿੰਦੀ ਆ।
ਜਦੋਂ ਇਹ ਸਿਸਟਮ ਸਟਾਰਟ ਹੋਇਆ ਸੀ, ਉਦੋਂ ਲੱਗਦਾ ਸੀ ਕਿ ਪਤਾ ਨਹੀਂ ਕਿੱਦਾਂ ਹੋਏਗਾ। ਅੱਜ ਜਾ ਕੇ ਦੇਖੋ, ਸਾਡੇ ਸਾਰੇ ਪਪੂਲਰ ਸਿੰਗਰ ਜਿਹੜੇ ਇੰਨੇ ਮਸ਼ਹੂਰ ਨੇ, ਉਹ ਸਾਰੇ ਖੁੱਲ੍ਹ ਕੇ ਸਾਹਮਣੇ ਆ ਗਏ। ਸਰਕਾਰਾਂ ਨੇ ਜਿਹੜੀਆਂ ਮਦਦ ਕਰਨੀਆਂ ਉਹ ਕਰਨੀਆਂ ਹੀ ਕਰਨੀਆਂ ਹੈਗੀਆਂ, ਉਹ ਆਪਣੀ ਜਗ੍ਹਾ ਤੇ ਆ, ਲੇਕਿਨ ਇੱਕ ਇਨਸਾਨ ਦੇ ਤੌਰ ਤੇ ਜਿਹੜੇ ਬੰਦੇ ਨੇ, ਜਿਹੜੇ ਜਿਹਨੂੰ ਅਕਾਲ ਪੁਰਖ ਪਰਮਾਤਮਾ ਨੇ ਇੰਨਾ ਬਲ ਬਖਸ਼ਿਆ, ਇੰਨਾ ਪੈਸਾ ਸ਼ੋਹਰਤ ਦਿੱਤਾ, ਉਹ ਲੋਕੀ ਆ ਕੇ ਉਹਨਾਂ ਨੇ ਆਪਣੇ ਸਾਰਾ ਹੀ ਅਕਾਊਂਟਸ ਖੋਲ੍ਹਤੇ ਨੇ। ਕੋਈ ਸੌ ਟਰੈਕਟਰ ਦੇ ਰਿਹਾ ਹੈਗਾ, ਕੋਈ ਦਸ ਪਿੰਡ ਅਡਾਪਟ ਕਰ ਰਿਹਾ ਹੈ, ਕੋਈ ਕੋਈ ਦਵਾਈਆਂ ਦੇ ਰਿਹਾ ਹੈ, ਕੋਈ ਤਰਪਾਲਾਂ ਭੇਜ ਰਿਹਾ ਹੈ, ਕੋਈ ਰਾਸ਼ਨ ਦੀ ਤੇ ਕਮੀ ਕੋਈ ਨਹੀਂ ਹੈ। ਇਸ ਕਰਕੇ ਮਨੋਬਲ ਸਾਡਾ ਉੱਚਾ ਚਾਹੀਦਾ ਹੈ ਔਰ ਇੱਥੇ ਰਹਿਣ ਵਾਲੇ ਹਰ ਇੱਕ ਇਨਸਾਨ ਨੂੰ ਫਖਰ ਮਹਿਸੂਸ ਕਰਨਾ ਚਾਹੀਦਾ ਹੈ ਕਿ ਅਸੀਂ ਇਸ ਕਿਸਮ ਦੀ ਧਰਤੀ ਦੇ ਉੱਪਰ ਰਹਿ ਰਹੇ ਹਾਂ। ਬੜਾ ਮਨ ਉਦਾਸ ਹੁੰਦਾ ਜਦੋਂ ਜਾ ਕੇ ਦੇਖੀਦਾ ਹੈਗਾ ਕਿ ਜਿਹੜੇ ਘਰ ਦੇ ਵਿੱਚ ਖਾਣ ਨੂੰ ਕੁਝ ਵੀ ਨਹੀਂ ਹੈਗਾ, ਬਜ਼ੁਰਗ ਬੈਠੇ ਹੋਏ ਨੇ ਅੰਦਰ। ਇੱਕ ਬਹੁਤ ਹੀ ਸਮਾਰਟ, ਮੈਨੂੰ ਨਾਮ ਨਹੀਂ ਪਤਾ ਉਹਨਾਂ ਦਾ, ਉਹਨਾਂ ਨੇ ਬੜੀ ਸੇਵਾ ਕੀਤੀ ਹੈ। ਉਹਨਾਂ ਦਾ ਮੈਂ ਵੀਡੀਓ ਦੇਖ ਰਿਹਾ ਸੀ ਔਰ ਮੈਂ ਉਹਨਾਂ ਨੂੰ ਜਾ ਕੇ ਮਿਲਣ ਦੀ ਕੋਸ਼ਿਸ਼ ਵੀ ਕੀਤੀ, ਬਟ ਮੇਰੀ ਮੁਲਾਕਾਤ ਨਹੀਂ ਹੋਈ ਉਹਨਾਂ ਨਾਲ। ਉਹਨਾਂ ਨੇ ਜਾ ਕੇ ਉਸ ਬਜ਼ੁਰਗ ਜਿਹੜੇ ਆਪਣੇ ਛੱਤ ਦੇ ਉੱਪਰ ਇੱਕ ਟੁੱਟੀ ਹੋਈ ਚਾਰਪਾਈ ਦੇ ਉੱਪਰ ਬੈਠੇ ਹੋਏ ਸੀ ਔਰ ਪੋਸਚਰ ਇੱਕਦਮ ਸਿੱਧਾ, ਕਹਿੰਦੇ ਬਾਬਾ ਜੀ, ਉਹਨਾਂ ਨੇ ਇੱਥੇ ਹੱਥ ਰੱਖਿਆ ਸੀ ਆਪਣੇ ਪੇਟ ਤੇ ਤੇ ਕਹਿੰਦੇ ਬਾਬਾ ਜੀ ਤੁਹਾਨੂੰ ਕੋਈ ਦਰਦ ਤੇ ਨਹੀਂ ਹੋ ਰਹੀ? ਉਹ ਕਹਿੰਦੇ ਨਹੀਂ ਨਹੀਂ ਪੁੱਤਰ, ਨਹੀਂ ਪੁੱਤਰ, ਦਰਦ ਨਹੀਂ ਹੋ ਰਹੀ। ਬਾਬਾ ਜੀ ਤੁਹਾਨੂੰ ਕੋਈ ਦਵਾਈ ਚਾਹੀਦੀ ਹੈ? ਨਹੀਂ। ਔਰ ਫਿਰ ਬਾਬਾ ਜੀ ਦੇ ਅੱਖਾਂ 'ਚੋਂ ਅੱਥਰੂ ਨਿਕਲਣੇ ਸ਼ੁਰੂ ਹੋ ਜਾਂਦੇ ਆ। ਜਦੋਂ ਉਹਨਾਂ ਦੇ ਅੱਖਾਂ 'ਚੋਂ ਅੱਥਰੂ ਨਿਕਲਦੇ ਆ, ਉਹ ਜਿਹੜਾ ਬੱਚਾ ਸੀ ਉਹ ਵੀ ਉਹਨਾਂ ਦੇ ਗੋਡਿਆਂ ਤੇ ਪੈ ਕੇ ਰੋਣ ਲੱਗ ਪਿਆ। ਉਹਨਾਂ ਨੇ ਉਸ ਬਜ਼ੁਰਗ ਨੇਕ ਫਰਿਸ਼ਤੇ, ਨੇਕ ਆਤਮਾ ਨੇ ਉਸ ਬੱਚੇ ਦੇ ਸਿਰ ਦੇ ਉੱਪਰ ਹੱਥ ਰੱਖਿਆ ਔਰ ਕਿਹਾ ਕਿ ਬੇਟੇ ਕੁਝ ਚਾਹੀਦਾ ਤੈਨੂੰ? ਕੁਝ ਚਾਹ ਪੀਓਗੇ? ਕੁਝ ਖਾਓਗੇ? ਘਰ ਦੇ ਵਿੱਚ ਦਾਣੇ ਨਹੀਂ ਹੈਗੇ, ਘਰ ਦੇ ਵਿੱਚ ਸਮਾਨ ਨਹੀਂ ਹੈਗਾ, ਲੇਕਿਨ ਜਿਹੜਾ ਆਪਣਾ ਅੰਦਰ ਦਾ ਜਿਹੜਾ ਮੋਟੀਵੇਸ਼ਨ ਲੈਵਲ ਆ, ਜਿਹੜਾ ਪੋਜ਼ਿਟਿਵਿਟੀ ਲੈਵਲ ਆ, ਉਹ ਦੇਖੋ ਕਿੰਨਾ ਹਾਈ ਆ, ਕਿੰਨਾ ਉੱਪਰ ਹੈ ਕਿ ਉਹ ਤਿਆਰ ਬੈਠੇ ਨੇ ਕਿ ਤੂੰ ਦੱਸ ਕੀ ਖਾਣਾ ਹੈ, ਤੁਸੀਂ ਚੜ੍ਹਦੀ ਕਲਾ 'ਚ ਹੈਗੇ ਹੋ, ਠੀਕ ਹੋ?
ਇਹ ਆ ਪੰਜਾਬ। ਲੋਕਾਂ ਨੇ ਤਾਂ ਐਵੇਂ ਹੀ ਬਦਨਾਮ ਕਰਤਾ ਨਸ਼ਿਆਂ ਦੇ ਵਿੱਚ ਇਹ ਫਲਾਣਾ। ਜੇ ਨਸ਼ੇ ਦੇ ਵਿੱਚ ਸਾਡੇ ਯੂਥ ਹੁੰਦੇ, ਅੱਜ ਤੁਹਾਨੂੰ ਐਦਾਂ ਦੀ ਪਰਿਸਥਿਤੀ ਦੇ ਵਿੱਚ ਕਿਆ ਉਹ ਚੱਲ ਪਾਉਂਦੇ? ਕਿਆ ਉਹ ਇੰਨ- ਇੰਨੇ ਪਾਣੀ ਦੇ ਵਿੱਚ ਤੁਸੀਂ ਜਾ ਕੇ ਉੱਥੇ ਖੜੇ ਹੋ ਕੇ ਤੇ ਦਿਖਾਓ। ਥੱਲੇ ਪਾਣੀ ਆ, ਉੱਪਰ ਗਰਮੀ, ਹੁਣ ਧੁੱਪ ਪੈ ਰਹੀ ਆ, ਤਿੱਖੀ ਧੁੱਪ ਤੇ ਪਾਣੀ ਸਰੀਰ ਦੇ ਅੰਦਰੋਂ ਨਿਕਲਦਾ ਹੈਗਾ ਹੈ। ਜਿਹੜਾ ਨਸ਼ੇ ਵਾਲਾ ਬੰਦਾ ਹੋਏਗਾ ਤਾਂ ਉੱਥੇ ਪੰਜ ਮਿੰਟ ਨਹੀਂ ਟਿਕ ਪਾਏਗਾ। ਸਾਡਾ ਪੰਜਾਬ ਨਸ਼ੇ ਵਾਲਾ ਨਹੀਂ ਹੈਗਾ। ਅਸੀਂ ਬਦਨਾਮ ਹੋ ਰਹੇ ਹਾਂ, ਪਰ ਨਹੀਂ ਹੈਗੇ। ਸਾਡਾ ਜਜ਼ਬਾ ਬਹੁਤ ਸਟਰੋਂਗ ਆ, ਅਸੀਂ ਬਹੁਤ ਤਗੜੇ ਆ, ਅਸੀਂ ਬਹੁਤ ਬੁਲੰਦੀਆਂ ਵਾਲੇ ਆ, ਅਸੀਂ ਚੜ੍ਹਦੀ ਕਲਾ 'ਚ ਰਹਿਣ ਵਾਲੇ ਹੈਗੇ ਆ। ਪੰਜਾਬ, ਮੈਂ ਫਿਰ ਬੋਲ ਰਿਹਾ, ਇਹ ਧਰਤੀ ਦੇ ਕੁਝ ਵੀ ਨਹੀਂ ਹੋਣਾ। ਇਹ ਧਰਤੀ ਸੋਨਾ ਉਗਲਦੀ ਸੀ ਸਾਰਿਆਂ ਦੇਸ਼ਾਂ ਦਾ, ਬਾਹਰ ਦੇ ਮੁਲਕਾਂ ਦਾ ਔਰ ਇੱਥੇ ਸਾਡੇ ਭਾਰਤ ਦੇ ਅਲੱਗ-ਅਲੱਗ ਸਟੇਟ ਦਾ, ਉਹਨਾਂ ਲਈਆਂ ਉਹਨਾਂ ਦੀਆਂ ਉਹਨਾਂ ਲਈ ਫਸਲਾਂ ਉਗਾਉਂਦੇ ਨੇ, ਸਾਰੇ ਸਾਰੇ ਕੰਟਰੀ ਦਾ ਪੇਟ ਭਰਦੇ ਨੇ। ਜਿਹੜਾ ਬੰਦਾ ਦੂਜਿਆਂ ਲਈ ਕੰਮ ਕਰਦਾ ਹੈ ਨਾ, ਉਹ ਕਦੇ ਵੀ ਭੁੱਖਾ ਨਹੀਂ ਸੌਂਦਾ। ਜੋ ਤੁਹਾਡਾ ਮਨ ਕਰਦਾ ਹੈ ਨਾ, ਉਹ ਤੁਸੀਂ ਕਰੋ, ਲੇਕਿਨ ਆਪਣੇ ਹਿਸਾਬ ਨਾਲ ਮਦਦ ਜ਼ਰੂਰ ਕਰੋ। ਇਹ ਮਦਦ ਹੱਥ ਫੜਨ ਵਾਲੀ ਮਦਦ ਆ, ਇਹ ਮਦਦ ਹੌਸਲਾ ਦੇਣ ਵਾਲੀ ਮਦਦ ਆ। ਜੇ ਤੁਹਾਨੂੰ ਬੋਲਣਾ ਅੱਛਾ ਆਉਂਦਾ, ਤੁਸੀਂ ਬੋਲ ਕੇ ਮਦਦ ਕਰੋ, ਉਹਨਾਂ ਦਾ ਹੌਸਲਾ ਅਫਜ਼ਾਈ ਕਰੋ, ਉਹਨਾਂ 'ਚ ਹਿੰਮਤ ਲਿਆਓ, ਉਹਨਾਂ 'ਚ ਮੋਟੀਵੇਸ਼ਨ ਲਿਆਓ। ਜੇ ਤੁਸੀਂ ਕੁਝ ਦੇ ਸਕਦੇ ਹੋ, ਦੇ ਕੇ ਲਓ। ਜੇ ਉੱਥੇ ਜਾ ਕੇ ਕੋਈ ਆਪਣੀ ਸੇਵਾ ਕਰ ਸਕਦੇ ਆ, ਜਾ ਕੇ ਕਰੋ। ਜਿੱਦਾਂ ਵੀ ਤੁਹਾਡਾ ਮਨ ਕਰਦਾ, ਬਟ ਕੁਝ ਜ਼ਰੂਰ ਕਰੋ। ਔਰ ਮੇਰਾ ਪੰਜਾਬ ਹਮੇਸ਼ਾ ਸੁਖੀ ਵਸਦਾ ਰਹੇਗਾ, ਕਿਉਂਕਿ ਸਾਡੀ ਜਿਹੜੀ ਅਰਦਾਸ ਹੈ ਨਾ, ਉਹਦੇ 'ਚ ਆਪਾਂ ਕਹਿੰਦੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਸਾਡਾ ਪੰਜਾਬ, ਇੱਥੇ ਦੇ ਪੰਜਾਬੀ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਗੇ, ਹਮੇਸ਼ਾ ਰਹਿਣਗੇ। ਅਕਾਲ ਪੁਰਖ ਪਰਮਾਤਮਾ ਨੂੰ ਅਰਦਾਸ ਕਰਦਾ ਕਿ ਇਹ ਜਿਹੜਾ ਬੈਡ ਫੇਜ਼ ਚੱਲ ਰਿਹਾ ਨਾ, ਇਹ ਜਲਦੀ ਖਤਮ ਹੋ ਜਾਏ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।